ਆਈਲੈਟਸ ਕਰਨ ਦੀ ਜ਼ਰੂਰਤ ਕਿਉਂ ਪਈ? ਕਿਉਂਕਿ ਸਰ, ਇਹ ਜਿਹੜੇ ਸਾਰੇ ਨਗਰ ਨਿਵਾਸੀ ਬੈਠੇ ਨੇ, ਹਰ ਇਨਸਾਨ ਆਪਣੇ ਬੱਚੇ ਨੂੰ ਉਸ ਨਸ਼ੇ ਦੀ ਅਲਾਮਤ ਤੋਂ ਬਚਾਉਣਾ ਚਾਹੁੰਦਾ। ਉਹ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਕਾਲਜਾਂ ਵਿੱਚ ਜਾਣ, ਉੱਥੇ ਜਾ ਕੇ ਕਿਸੇ ਗਲਤ, ਇਹ ਲਗਾਤਾਰ ਸਾਡੇ ਸਮਾਜ ਨੂੰ ਪਰੋਂਦੀ ਗਈ, ਲਗਾਤਾਰ ਸਾਡੇ ਸਮਾਜ ਦੇ ਵਿੱਚ ਇਹ ਸਮੱਸਿਆ ਆਉਂਦੀ ਗਈ, ਜਿਸ ਨੇ ਇਹ ਨਸ਼ਾ ਦੀ। ਕਿਤੇ ਆਪਾਂ ਆਪਣੇ ਪਿੰਡਾਂ ਵਿੱਚ ਜਾ ਕੇ ਦੇਖੀਏ, ਸਾਡੇ ਪਿੰਡਾਂ ਦੇ ਵਿੱਚ ਅੱਜ 16 ਸਾਲ ਤੋਂ ਲੈ ਕੇ, 17 ਸਾਲ ਤੋਂ ਲੈ ਕੇ 25-26 ਸਾਲ ਤੱਕ ਕੋਈ ਬੱਚਾ ਨਹੀਂ ਹੈਗਾ। ਸਭ ਬੱਚੇ ਵਿਦੇਸ਼ਾਂ ਵੱਲ ਚਲੇ ਗਏ। ਅਸੀਂ ਇੱਕ ਜਨਰੇਸ਼ਨ ਗਵਾ ਲਈ, ਅਸੀਂ ਇੱਕ ਜਨਰੇਸ਼ਨ ਗਵਾ ਲਈ। ਇਸ ਤੋਂ ਬਾਅਦ ਵਿੱਚ ਅਸੀਂ ਕਿੱਧਰ ਜਾਵਾਂਗੇ? ਸਮੱਸਿਆ ਬਹੁਤ ਗੰਭੀਰ ਆ। ਇਸ ਸਮੱਸਿਆ ਨੂੰ ਜੇ ਹੱਲ ਕਰਨਾ ਹੋਵੇ, ਕੱਲਾ ਇਹ ਮਹਿਕਮਾ ਹੱਲ ਨਹੀਂ ਕਰ ਸਕਦਾ, ਕਿਉਂਕਿ ਇਹ ਸਮੱਸਿਆ ਸਕਦਾ, ਕਿਉਂਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਤੁਸੀਂ ਨਿਭਾ ਰਹੇ, ਕਿਤੇ ਤਾਂ ਊਣਤਾਈਆਂ ਹਨ, ਕਿਤੇ ਨਾ ਕਿਤੇ ਤਾਂ ਊਣਤਾਈਆਂ ਹਨ, ਜਿਹੜੀ ਇਹ ਸਮੱਸਿਆ ਸਾਡੇ ਸਮਾਜ ਨੂੰ ਲਗਾਤਾਰ ਇਸ ਸਮੱਸਿਆ ਵਿੱਚ ਉਲਝਾਈ ਜਾ ਰਹੀ ਹੈ। ਸਾਡਾ ਬੱਚਾ ਕਿਸੇ ਗਲਤ ਬੱਚੇ ਨਾਲ ਖੇਡਦਾ ਹੀ ਨਹੀਂ, ਪਰ ਇਹ ਅਸੀਂ ਜਾਣਦੇ ਨਹੀਂ ਕਿ ਇਸ ਫੋਨ ਨੇ ਸਾਡੇ ਬੱਚਿਆਂ ਨੂੰ ਕਿੱਥੋਂ ਤੱਕ ਲਿੰਕ ਬਣਾ ਦਿੱਤੇ। ਤੁਹਾਨੂੰ ਇਹ ਪਤਾ ਹੀ ਨਹੀਂ ਹੋਣਾ ਕਿ ਤੁਹਾਡੇ ਬੱਚੇ ਅੰਦਰ ਬੈਠੇ ਕਿਸ ਕਿਸ ਜਗ੍ਹਾ ਤੇ ਲਿੰਕ ਬਣਾ ਰਹੇ ਆ ਫੋਨਾਂ ਦੇ ਨਾਲ। ਇਹ ਸਮੱਸਿਆਵਾਂ ਇੱਕ ਜਗ੍ਹਾ ਤੇ ਨਹੀਂ ਸ਼ੁਰੂ ਹੁੰਦੀਆਂ। ਅੱਜ ਅਸੀਂ ਰੋਡ ਤੇ ਜਾਂਦੇ ਹੋਈਏ, ਕੀ ਅਸੀਂ ਸਵੇਰ ਨੂੰ ਜਾਂਦੇ ਸੇਫ ਹਾਂ? ਮੈਂ ਕਿੱਤੇ ਵੱਲੋਂ ਅਧਿਆਪਕ ਹਾਂ। ਮੈਂ ਜਦੋਂ ਵੀ ਰੋਜ਼ ਸਵੇਰ ਨੂੰ ਸਕੂਲ ਜਾਂਦਾ ਤੇ ਯਕੀਨ ਮੰਨਿਓ, ਸਕੂਲ ਨੂੰ ਜਾਂਦਿਆਂ ਅੱਗੇ ਤੋਂ ਆਉਂਦੇ ਮੋਟਰਸਾਈਕਲਾਂ ਵਾਲੇ ਮੈਨੂੰ 15 ਤੋਂ 20 ਜਿਹੜੇ ਇਹੋ ਜਿਹੇ ਸ਼ਖਸ ਟੱਕਰਦੇ ਆ, ਜਿਨ੍ਹਾਂ ਨੂੰ ਅੱਗੇ ਆਉਂਦਿਆਂ ਮੈਨੂੰ ਹਾਰਨ ਮਾਰਨੇ ਪੈ ਰਹੇ। ਕਿਉਂ? ਜਾਂ ਤਾਂ ਉਹ ਨਸ਼ੇ ਦੇ ਵਿੱਚ ਗ੍ਰਸਤ ਆ ਜਾਂ ਉਹ ਫੋਨਾਂ ਦੇ ਵਿੱਚ ਗ੍ਰਸਤ ਆ। ਇਹ ਸਮੱਸਿਆ ਬਹੁਤ ਗੰਭੀਰ।
ਲਖਵਿੰਦਰ ਸਿੰਘ ਜੀ, ਬਹੁਤ ਹੀ ਵਧੀਆ ਵਿਚਾਰ। ਮਾਸਟਰ ਜੀ ਨੇ ਗੱਲ ਕੀਤੀ ਆ ਕਿ ਇਹ ਤੁਹਾਡੇ ਵਾਸਤੇ ਕੋਈ ਸਮੱਸਿਆ ਨਾ ਖੜ੍ਹੀ ਹੋ ਜਾਵੇ। ਵੇਖੋ, ਮੈਂ ਇੱਕ ਦਾਅਵੇ ਨਾਲ ਗੱਲ ਕਹਿਣਾ ਕਿ ਜਦੋਂ ਤੁਸੀਂ ਇਸ ਅਫਸਰ ਕੋਲ ਕੋਈ ਇਨਫੋਰਮੇਸ਼ਨ ਦੇਣ ਜਾਣੀ ਆ, ਆਹ ਮਾਈਕ ਲੈ ਲਓ ਯਾਰ। ਜਦੋਂ ਅਫਸਰ ਕੋਲ ਇਨਫੋਰਮੇਸ਼ਨ ਦੇਣ ਜਾਣੀ ਆ, ਇਹ ਨਾ ਹੋਵੇ ਕਿ ਤੁਸੀਂ ਤਿੰਨ ਚਾਰ, ਜੇ ਮੈਂ ਇਹਨਾਂ ਦੀ ਗੱਲ ਕਰਾਂ, ਰਾਤੀ ਮੈਂ 2 ਵਜੇ ਜਾਗਦਾ ਸੀ, ਮੈਂ WhatsApp ਦੇਖਿਆ, ਨਾਕਿਆਂ ਦੀ ਚੈਕਿੰਗ ਹੋ ਰਹੀ ਸੀ, ਆਪ ਵੀ ਨਾਕੇ ਤੇ ਖੜ੍ਹੇ ਸੀ। ਅਜੇ ਮੈਂ ਤੁਹਾਨੂੰ ਦਿਖਾ ਸਕਦਾ ਕਿ 2:30 ਵਜੇ, 3 ਵਜੇ ਆ ਗਰੁੱਪ ਦੇ ਵਿੱਚ ਮੈਂ ਵੀ ਸ਼ਾਮਲ ਆ, ਤੇ 3 ਵਜੇ ਪੁਲਿਸ ਨੂੰ ਇਹ ਚੈਕਿੰਗ ਕਰ ਰਿਹਾ ਸੀ ਕਿ ਨਾਕਿਆਂ ਤੇ ਹੈਗੀ ਵੀ ਆ ਪੁਲਿਸ, ਕਿਉਂਕਿ ਜਦੋਂ ਸਿਪਾਹ ਸਲਾਰ ਵਧੀਆ ਲੱਗਾ ਹੋਵੇ ਤੇ ਫਿਰ ਫੌਜਾਂ ਆਲਰੇਡੀ ਉਹ ਕੰਮ ਪੂਰਾ ਕਰਦੀਆਂ। ਰਾਤੀ ਇਹਨਾਂ ਨੇ 10-12 ਨਾਕੇ ਚੈੱਕ ਕੀਤੇ ਆ ਤਕਰੀਬਨ।
ਜੋ ਗੋਬਿੰਦਪੁਰ ਪਿੰਡ ਆ, ਜਿੱਥੋਂ ਦਾ ਮੈਂ ਸਰਪੰਚ ਆ ਮੌਕੇ ਦਾ, ਖੈਰਿਆਂ ਜੋ ਬਾਂਗੀ ਵਾਲੀ ਸਾਈਡ ਤੋਂ ਸਾਰੀ ਜਨਤਾ ਉੱਥੋਂ ਦੀ ਲੰਘਦੀ ਆ, ਸਾਨੂੰ ਆਉਣ ਜਾਣ 'ਚ ਬਹੁਤ ਦਿੱਕਤ ਆ। ਇੱਕ ਦਿਨ ਮੈਂ ਇੱਥੇ ਮਹਿਤਪੁਰ ਥਾਣੇ 'ਚ ਵੀ ਆਇਆ ਸੀ, ਉਸ ਦਿਨ ਮੈਨੂੰ ਨਹੀਂ ਮਿਲੇ। ਤੇ ਉਸ ਬਾਰੇ ਗੱਲ ਕਰਨੀ ਸੀ ਵੀ ਇੱਥੇ ਮਾੜਾ ਮੋਟਾ ਤੁਸੀਂ ਸੰਪਰਕ ਕਰਿਆ ਕਰੋ, ਚੱਕਰ ਮਾਰਿਆ ਕਰੋ। ਦਿਨੇ ਸ਼ਰੇਆਮ ਹੀ ਸੜਕ ਦੇ ਉੱਤੇ ਟੀਕੇ ਲਾਉਂਦੇ, ਸ਼ਰੇਆਮ ਚੱਲਦਾ ਕੰਮ। ਪਿੱਛੇ ਜਿਹੇ ਥੋੜ੍ਹਾ 2-3 ਮਹੀਨੇ ਹੋ ਗਏ ਆ, ਉੱਥੇ ਧਰਨਾ ਲਾ ਕੇ ਘਰ ਬੂਹਾ ਬੰਦ ਕਰਕੇ ਬੰਦੇ ਫੜਾਏ ਸੀ। ਘੱਟੋ ਘੱਟ 3 ਮਹੀਨੇ ਜਿੰਦਾ ਲੱਗਾ ਰਿਹਾ ਘਰ ਨੂੰ, ਅੰਦਰ ਹੈ।